ਅੱਜ ਸਭ ਤੋਂ ਪਹਿਲਾਂ ਮੈਂ ਆਜ਼ਾਦੀ ਦਿਹਾੜਾ, ਜੋ ਸਾਡੇ ਦੇਸ਼ ਨੂੰ 15 ਅਗਸਤ 1947 ਨੂੰ ਆਜ਼ਾਦੀ ਮਿਲੀ ਸੀ, ਉਹ ਲਗਭਗ 78 ਸਾਲ ਹੋ ਗਏ ਆ। ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਇਹ ਜਿਹੜੀ ਆਜ਼ਾਦੀ ਆ ਸਾਨੂੰ, ਇਹ ਬੜੀ ਹੀ ਸਾਡੇ ਪੰਜਾਬੀਆਂ ਨੇ, ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਣ ਤੋਂ ਬਾਅਦ ਮਿਲੀ ਆ। ਜਰਾ ਅੱਜ ਵੀ ਯਾਦ ਕਰਕੇ ਦੇਖੋ ਕਿ ਜਿਹੜੇ ਸਾਡੇ ਸ਼ਹੀਦ ਸੀ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ ਜੀ, ਸਰਦਾਰ ਊਧਮ ਸਿੰਘ ਜੀ, ਇਹ ਉਹ ਬਹਾਦਰ ਸ਼ੇਰ ਸੀ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਇਹ ਆਜ਼ਾਦੀ ਮਿਲੀ ਆ। ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਮੈਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਸਾਨੂੰ ਸਵਦੇਸ਼ੀ ਬਣਨਾ ਚਾਹੀਦਾ ਵਾ, ਤਾਂ ਹੀ ਸਾਡਾ ਦੇਸ਼ ਹੈ ਜਿਹੜਾ ਉਹ ਮਜ਼ਬੂਤ ਹੋ ਸਕਦਾ ਵਾ। ਔਰ ਅੱਜ ਦਾ ਜਿਹੜਾ ਆਜ਼ਾਦੀ ਦਿਹਾੜੇ ਦਾ ਜੋ ਤਿਰੰਗੇ ਦਾ ਜੋ ਝੰਡਾ ਚੜ੍ਹਾ ਕੇ ਅਸੀਂ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਸ ਜ਼ਿਲ੍ਹਾ ਸੰਗਠਨ ਸਾਡੇ ਅਤੇ ਸਾਡੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੇ ਅੱਜ ਦੇ ਦਿਨ ਜਿੱਥੇ ਮੁਬਾਰਕਬਾਦ ਦਿੱਤੀ ਆ, ਉੱਥੇ ਹੀ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ। ਔਰ ਆਓ ਆਪਾਂ ਸਾਰੇ ਮਿਲ ਕੇ ਆਪਣੇ ਦੇਸ਼ ਨੂੰ ਸਵਰਗ ਬਣਾਈਏ, ਤਾਂ ਜੋ ਜੋ ਸ਼ਹੀਦ ਆ, ਜੋ ਅੱਜ ਵੀ ਸਾਨੂੰ ਸਾਰਿਆਂ ਨੂੰ ਦੇਖ ਰਹੇ ਆ ਨੂੰ ਵੀ ਅਸੀਂ ਆਪਣੇ ਦੇਸ਼ ਦੇ ਲਈ ਕੀ ਕਰ ਰਹੇ ਆ। ਕਿਉਂਕਿ ਕਈ ਵਾਰੀ ਕੀ ਹੋ ਰਿਹਾ ਕਿ ਅੱਜ ਆਪਾਂ ਆਪਣੇ ਦੇਸ਼ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਾਂ। ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੇ ਹਰ ਨਾਗਰਿਕ ਦੀ ਬਣਦੀ ਆ ਕਿ ਅਸੀਂ ਆਪਣੇ ਘਰ ਨੂੰ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਕਈ ਵਾਰੀ ਕੀ ਹੋ ਰਿਹਾ ਕਿ ਅੱਜ ਅਸੀਂ ਸਫਾਈ ਸੇਵਕਾਂ ਦੇ ਉੱਤੇ ਨਿਰਭਰ ਹੋ ਗਏ ਹਾਂ। ਗੰਦ ਅਸੀਂ ਜਾਣ ਕੇ ਬਾਹਰ ਸੁੱਟ ਦਿੰਦੇ ਹਾਂ ਤਾਂ ਜੋ ਸਫਾਈ ਸੇਵਕ ਆਵੇ ਲੈ ਕੇ ਜਾਵੇ, ਜਦ ਕਿ ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਵਾ ਕਿ ਆਪਣੇ ਘਰ ਦਾ ਬਾਹਰ, ਆਪਣਾ ਪਾਰਕ, ਆਪਣੀ ਸੜਕ ਬਿਲਕੁਲ ਸਾਫ਼ ਸੁਥਰੀ ਰੱਖੀਏ, ਕੋਈ ਵੀ ਕਿਸੇ ਤਰ੍ਹਾਂ ਦਾ ਗੰਦ ਨਾ ਪਾਈਏ। ਦੂਜੀ ਗੱਲ, ਜਿਹੜਾ ਪਾਣੀ ਹੈ ਉਹ ਅਨਮੋਲ ਰਤਨ ਹੈ, ਜਿਹੜਾ ਕਿ ਸਾਨੂੰ ਫ੍ਰੀ 'ਚ ਮਿਲਿਆ ਹੋਇਆ ਵਾ। ਪੰਜਾਬ ਪਾਣੀ ਦੇ ਨਾਂ ਤੋਂ ਜਾਣਿਆ ਜਾਂਦਾ, ਪੰਜੇ ਦਰਿਆ ਜਿਹੜੇ ਆ ਉਹ ਵਗਦੇ ਆ। ਤਾਂ ਆਓ ਆਪਾਂ ਪਾਣੀ ਦੀ ਵੀ ਸਾਂਭ ਸੰਭਾਲ ਕਰੀਏ ਔਰ ਹਰ ਮਨੁੱਖ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣਾ ਰੁੱਖ ਇੱਕ ਲਾ ਕੇ, ਉਹਦੇ ਨਾਲ, ਰੁੱਖ ਨਾਲ ਸਾਨੂੰ ਭਰਪੂਰ ਆਕਸੀਜਨ ਮਿਲਦੀ ਹੈ, ਫਲ ਮਿਲਦੇ ਆ, ਫੁੱਲ ਮਿਲਦੇ ਆ ਔਰ ਸਾਡਾ ਵਾਤਾਵਰਨ ਜਿਹੜਾ ਵਾ ਉਹ ਵਧੀਆ ਬਣਦਾ ਵਾ। ਤਾਂ ਇਹ ਸਾਰੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਾਵਨ ਸ਼ੁਭ ਦਿਹਾੜੇ ਤੇ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਵਾਂ ਅਤੇ ਅੱਜ ਇਹ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅੱਜ ਦੇ ਆਜ਼ਾਦੀ ਦਿਵਸ ਨੂੰ, ਜੋ ਹੁਣੇ ਵੀਰ ਸ੍ਰੇਸ਼ਟ ਨਰੇਸ਼ ਧਿਘਾਨ ਜੀ ਕਹਿ ਕੇ ਹਟੇ ਆ ਕਿ ਆਪਾਂ ਆਪਣੇ ਦੇਸ਼ ਨੂੰ ਸਾਫ਼ ਸਫਾਈ ਵੱਲ ਰੱਖਣਾ ਚਾਹੀਦਾ ਵਾ। ਆਪਣੇ ਘਰਾਂ ਦੇ ਅੱਗੇ ਜਿਹੜੀ ਸਾਫ਼ ਸਫਾਈ ਹੈ, ਇਹ ਜ਼ਰੂਰੀ ਨਹੀਂ ਆਪਾਂ ਸਫਾਈ ਸੇਵਕਾਂ ਦੇ ਨਿਰਭਰ ਰਹੀਏ, ਆਪਾਂ ਨੂੰ ਆਪਣੇ ਆਪ ਵੀ ਇਹ ਚੀਜ਼ ਇਹ ਪ੍ਰਣ ਕਰ ਲੈਣਾ ਚਾਹੀਦਾ ਵੀ ਅੱਜ ਜੋ ਦੇਸ਼ ਆ ਸਾਡਾ ਹੋਰ ਤਰੱਕੀ ਤੇ ਜਾ ਰਿਹਾ ਵਾ, ਤਾਂ ਕਿ ਦੇਸ਼ ਜੋ ਅੱਜ ਗਿਣਤੀ ਦੇ ਵਿੱਚ ਬਹੁਤ ਪਿੱਛੇ ਜਾ ਰਿਹਾ ਤੇ ਅੱਗੇ ਆਉਣਾ ਚਾਹੀਦਾ ਵਾ ਦੇਸ਼ ਨੂੰ ਵੀ। ਤੇ ਸਾਰਿਆਂ ਦਾ ਫਰਜ਼ ਬਣਦਾ ਵਾ ਆਪਣੇ ਆਪ ਨੂੰ ਵੀ, ਦੇਸ਼ ਨੂੰ ਵੀ ਔਰ ਪੂਰੇ ਦੇਸ਼ ਦੇ ਵਾਸੀਆਂ ਨੂੰ ਵੀ, ਵੀ ਆਪਾਂ ਤਰੱਕੀ ਵੱਲ ਲੈ ਕੇ ਜਾਈਏ। ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਨਾਲ ਹੀ ਇੱਕ ਜਿਹੜਾ ਸੰਦੇਸ਼ ਹੈ, ਕਿਉਂਕਿ ਦੇਖੋ ਸਭ ਨੂੰ ਪਤਾ ਕਿ ਧਰਾਤਲ ਤੇ ਪੰਜਾਬ ਦੇ ਕੀ ਹਾਲਾਤ ਆ। ਪੰਜਾਬ ਦੇ ਵਿੱਚ ਨਸ਼ਾ ਬਹੁਤ ਬੁਰੀ ਤਰ੍ਹਾਂ ਫੈਲ ਚੁੱਕਾ, ਜਿਹੜੀ ਇੱਥੇ ਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ। ਇਸ ਕਰਕੇ ਪੰਜਾਬ ਦੇ ਹਰ ਵਸਨੀਕ ਨੂੰ, ਜਿਹੜੇ ਲੋਕ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਪ੍ਰਣ ਲੈਣਾ ਚਾਹੀਦਾ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਵੀ ਬੁਰਾ ਕੰਮ ਨਹੀਂ ਹੋਣ ਦੇਵਾਂਗੇ ਜਾਂ ਉਹਦੀ ਇਤਲਾਹ ਜਿਹੜੀ ਪ੍ਰਸ਼ਾਸਨ ਨੂੰ ਦੇਵਾਂਗੇ, ਤਾਂ ਕਿ ਸਮਾਜ ਦੇ ਵਿੱਚੋਂ ਨਸ਼ੇ ਨਾਮ ਦੀ ਜਿਹੜੀ ਕੁਰੀਤੀ ਹੈ, ਇਹ ਵੀ ਬਹੁਤ ਜਲਦੀ ਖਤਮ ਹੋ ਸਕੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜਿਹੜਾ ਦੇਸ਼ ਆਜ਼ਾਦੀ ਦੇ ਮੌਕੇ ਤੇ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ। ਅੱਜ ਵੀਰ ਸ੍ਰੇਸ਼ਟ ਨਰੇਸ਼ ਧਿਘਾਨ ਜੀ ਨੇ ਜਿਹੜਾ ਸਾਡਾ ਤਿਰੰਗਾ ਹੈ, ਉਹਨੂੰ ਨਮਨ ਕੀਤਾ ਹੈ, ਫਹਿਰਾਇਆ ਵਾ ਤੇ ਸਾਰਿਆਂ ਨੂੰ ਸੰਦੇਸ਼ ਇਹੀ ਹੈ ਕਿ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ ਅਤੇ ਜਿਸ ਤਰ੍ਹਾਂ ਸਰਹੱਦ ਦੇ ਉੱਪਰ ਸ਼ਹੀਦ ਆਪਣੇ ਦਿਲ ਜਾਨ ਲਗਾ ਕੇ ਦੇਸ਼ ਦੀ ਰੱਖਿਆ ਕਰਦੇ ਆ, ਇਸੇ ਤਰ੍ਹਾਂ ਅਸੀਂ ਸਭ ਮਿਲ ਕੇ ਆਪਣੇ ਦੇਸ਼ ਨੂੰ ਅੱਛੇ ਮੁਕਾਮ ਤੱਕ ਲੈ ਕੇ ਜਾਈਏ, ਤਰੱਕੀ ਵੱਲ ਲੈ ਕੇ ਜਾਈਏ ਤੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ। ਕਿਉਂਕਿ ਅਸੀਂ ਆਮ ਦੇਖਦੇ ਹਾਂ, ਬਹੁਤ ਸਾਰੇ ਲੋਕ ਕੋਈ ਵੀ ਚੀਜ਼ ਖਾਂਦੇ ਪੀਂਦੇ ਆ, ਬਾਹਰ ਕਿਤੇ ਵੀ ਸੁੱਟ ਜਾਂਦੇ ਆ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਘਰ ਹੈ, ਸਾਡਾ ਦੇਸ਼ ਹੈ। ਇਹਦੇ ਲਈ ਸਾਡੇ ਸ਼ਹੀਦਾਂ ਨੇ, ਸਾਡੇ ਨੇਤਾਵਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੈ ਤੇ ਅਸੀਂ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਦੇ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਜੈ ਵਾਲਮੀਕੀ।
ਅੱਜ ਸਭ ਤੋਂ ਪਹਿਲਾਂ ਮੈਂ ਆਜ਼ਾਦੀ ਦਿਹਾੜਾ, ਜੋ ਸਾਡੇ ਦੇਸ਼ ਨੂੰ 15 ਅਗਸਤ 1947 ਨੂੰ ਆਜ਼ਾਦੀ ਮਿਲੀ ਸੀ, ਉਹ ਲਗਭਗ 78 ਸਾਲ ਹੋ ਗਏ ਆ। ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਇਹ ਜਿਹੜੀ ਆਜ਼ਾਦੀ ਆ ਸਾਨੂੰ, ਇਹ ਬੜੀ ਹੀ ਸਾਡੇ ਪੰਜਾਬੀਆਂ ਨੇ, ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਣ ਤੋਂ ਬਾਅਦ ਮਿਲੀ ਆ। ਜਰਾ ਅੱਜ ਵੀ ਯਾਦ ਕਰਕੇ ਦੇਖੋ ਕਿ ਜਿਹੜੇ ਸਾਡੇ ਸ਼ਹੀਦ ਸੀ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ ਜੀ, ਸਰਦਾਰ ਊਧਮ ਸਿੰਘ ਜੀ, ਇਹ ਉਹ ਬਹਾਦਰ ਸ਼ੇਰ ਸੀ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਇਹ ਆਜ਼ਾਦੀ ਮਿਲੀ ਆ। ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਮੈਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਸਾਨੂੰ ਸਵਦੇਸ਼ੀ ਬਣਨਾ ਚਾਹੀਦਾ ਵਾ, ਤਾਂ ਹੀ ਸਾਡਾ ਦੇਸ਼ ਹੈ ਜਿਹੜਾ ਉਹ ਮਜ਼ਬੂਤ ਹੋ ਸਕਦਾ ਵਾ। ਔਰ ਅੱਜ ਦਾ ਜਿਹੜਾ ਆਜ਼ਾਦੀ ਦਿਹਾੜੇ ਦਾ ਜੋ ਤਿਰੰਗੇ ਦਾ ਜੋ ਝੰਡਾ ਚੜ੍ਹਾ ਕੇ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਜ਼ਿਲ੍ਹਾ ਸੰਗਠਨ ਸਾਡੇ ਅਤੇ ਸਾਡੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੇ ਅੱਜ ਦੇ ਦਿਨ ਜਿੱਥੇ ਮੁਬਾਰਕਬਾਦ ਦਿੱਤੀ ਆ, ਉੱਥੇ ਹੀ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ। ਔਰ ਆਓ ਆਪਾਂ ਸਾਰੇ ਮਿਲ ਕੇ ਆਪਣੇ ਦੇਸ਼ ਨੂੰ ਸਵਰਗ ਬਣਾਈਏ, ਤਾਂ ਜੋ ਜੋ ਸ਼ਹੀਦ ਆ, ਜੋ ਅੱਜ ਵੀ ਸਾਨੂੰ ਸਾਰਿਆਂ ਨੂੰ ਦੇਖ ਰਹੇ ਆ, ਨੂੰ ਵੀ ਅਸੀਂ ਆਪਣੇ ਦੇਸ਼ ਦੇ ਲਈ ਕੀ ਕਰ ਰਹੇ ਆ। ਕਿਉਂਕਿ ਕਈ ਵਾਰੀ ਕੀ ਹੋ ਰਿਹਾ ਕਿ ਅੱਜ ਆਪਾਂ ਆਪਣੇ ਦੇਸ਼ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਾਂ। ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੇ ਹਰ ਨਾਗਰਿਕ ਦੀ ਬਣਦੀ ਆ ਕਿ ਅਸੀਂ ਆਪਣੇ ਘਰ ਨੂੰ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਕਈ ਵਾਰੀ ਕੀ ਹੋ ਰਿਹਾ ਕਿ ਅੱਜ ਅਸੀਂ ਸਫਾਈ ਸੇਵਕਾਂ ਦੇ ਉੱਤੇ ਨਿਰਭਰ ਹੋ ਗਏ ਹਾਂ। ਗੰਦ ਅਸੀਂ ਜਾਣ ਕੇ ਬਾਹਰ ਸੁੱਟ ਦਿੰਦੇ ਹਾਂ ਤਾਂ ਜੋ ਸਫਾਈ ਸੇਵਕ ਆਵੇ ਲੈ ਕੇ ਜਾਵੇ, ਜਦ ਕਿ ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਵਾ ਕਿ ਆਪਣੇ ਘਰ ਦਾ ਬਾਹਰ, ਆਪਣਾ ਪਾਰਕ, ਆਪਣੀ ਸੜਕ ਬਿਲਕੁਲ ਸਾਫ਼ ਸੁਥਰੀ ਰੱਖੀਏ, ਕੋਈ ਵੀ ਕਿਸੇ ਤਰ੍ਹਾਂ ਦਾ ਗੰਦ ਨਾ ਪਾਈਏ। ਦੂਜੀ ਗੱਲ, ਜਿਹੜਾ ਪਾਣੀ ਹੈ ਉਹ ਅਨਮੋਲ ਰਤਨ ਹੈ, ਜਿਹੜਾ ਕਿ ਸਾਨੂੰ ਫ੍ਰੀ 'ਚ ਮਿਲਿਆ ਹੋਇਆ ਵਾ। ਪੰਜਾਬ ਪਾਣੀ ਦੇ ਨਾਂ ਤੋਂ ਜਾਣਿਆ ਜਾਂਦਾ, ਪੰਜੇ ਦਰਿਆ ਜਿਹੜੇ ਆ ਉਹ ਵਗਦੇ ਆ। ਤਾਂ ਆਓ ਆਪਾਂ ਪਾਣੀ ਦੀ ਵੀ ਸਾਂਭ ਸੰਭਾਲ ਕਰੀਏ ਔਰ ਹਰ ਮਨੁੱਖ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣਾ ਰੁੱਖ ਇੱਕ ਲਾ ਕੇ, ਉਹਦੇ ਨਾਲ, ਰੁੱਖ ਨਾਲ ਸਾਨੂੰ ਭਰਪੂਰ ਆਕਸੀਜਨ ਮਿਲਦੀ ਹੈ, ਫਲ ਮਿਲਦੇ ਆ, ਫੁੱਲ ਮਿਲਦੇ ਆ ਔਰ ਸਾਡਾ ਵਾਤਾਵਰਨ ਜਿਹੜਾ ਵਾ ਉਹ ਵਧੀਆ ਬਣਦਾ ਵਾ। ਤਾਂ ਇਹ ਸਾਰੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਪਾਵਨ ਸ਼ੁਭ ਦਿਹਾੜੇ ਤੇ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਵਾਂ ਅਤੇ ਅੱਜ ਇਹ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅੱਜ ਦੇ ਆਜ਼ਾਦੀ ਦਿਵਸ ਨੂੰ ਜੋ ਹੁਣੇ ਵੀਰ ਸ਼੍ਰੇਸ਼ਠ ਨਰੇਸ਼ ਧਿਘਾਨ ਜੀ ਕਹਿ ਕੇ ਹਟੇ ਆ ਕਿ ਆਪਾਂ ਆਪਣੇ ਦੇਸ਼ ਨੂੰ ਸਾਫ਼ ਸਫਾਈ ਵੱਲ ਰੱਖਣਾ ਚਾਹੀਦਾ ਵਾ। ਆਪਣੇ ਘਰਾਂ ਦੇ ਅੱਗੇ ਜਿਹੜੀ ਸਾਫ਼ ਸਫਾਈ ਹੈ, ਇਹ ਜ਼ਰੂਰੀ ਨਹੀਂ ਆਪਾਂ ਸਫਾਈ ਸੇਵਕਾਂ ਦੇ ਨਿਰਭਰ ਰਹੀਏ, ਆਪਾਂ ਨੂੰ ਆਪਣੇ ਆਪ ਵੀ ਇਹ ਚੀਜ਼ ਇਹ ਪ੍ਰਣ ਕਰ ਲੈਣਾ ਚਾਹੀਦਾ ਵੀ ਅੱਜ ਜੋ ਦੇਸ਼ ਆ ਸਾਡਾ ਹੋਰ ਤਰੱਕੀ ਤੇ ਜਾ ਰਿਹਾ ਵਾ, ਤਾਂ ਕਿ ਦੇਸ਼ ਜੋ ਅੱਜ ਗਿਣਤੀ ਦੇ ਵਿੱਚ ਬਹੁਤ ਪਿੱਛੇ ਜਾ ਰਿਹਾ ਤੇ ਅੱਗੇ ਆਉਣਾ ਚਾਹੀਦਾ ਵਾ ਦੇਸ਼ ਨੂੰ ਵੀ। ਤੇ ਸਾਰਿਆਂ ਦਾ ਫਰਜ਼ ਬਣਦਾ ਵਾ ਆਪਣੇ ਆਪ ਨੂੰ ਵੀ, ਦੇਸ਼ ਨੂੰ ਵੀ ਔਰ ਪੂਰੇ ਦੇਸ਼ ਦੇ ਵਾਸੀਆਂ ਨੂੰ ਵੀ, ਵੀ ਆਪਾਂ ਤਰੱਕੀ ਵੱਲ ਲੈ ਕੇ ਜਾਈਏ। ਅੱਜ ਦੇ ਉਸ ਪਵਿੱਤਰ ਦਿਹਾੜੇ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਤੇ ਨਾਲ ਹੀ ਇੱਕ ਜਿਹੜਾ ਸੰਦੇਸ਼ ਹੈ, ਕਿਉਂਕਿ ਦੇਖੋ ਸਭ ਨੂੰ ਪਤਾ ਕਿ ਧਰਾਤਲ ਤੇ ਪੰਜਾਬ ਦੇ ਕੀ ਹਾਲਾਤ ਆ। ਪੰਜਾਬ ਦੇ ਵਿੱਚ ਨਸ਼ਾ ਬਹੁਤ ਬੁਰੀ ਤਰ੍ਹਾਂ ਫੈਲ ਚੁੱਕਾ, ਜਿਹੜੀ ਇੱਥੇ ਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ। ਇਸ ਕਰਕੇ ਪੰਜਾਬ ਦੇ ਹਰ ਵਸਨੀਕ ਨੂੰ, ਜਿਹੜੇ ਲੋਕ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਪ੍ਰਣ ਲੈਣਾ ਚਾਹੀਦਾ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਵੀ ਬੁਰਾ ਕੰਮ ਨਹੀਂ ਹੋਣ ਦੇਵਾਂਗੇ ਜਾਂ ਉਹਦੀ ਇਤਲਾ ਜਿਹੜੀ ਪ੍ਰਸ਼ਾਸਨ ਨੂੰ ਦੇਵਾਂਗੇ, ਤਾਂ ਕਿ ਸਮਾਜ ਦੇ ਵਿੱਚੋਂ ਨਸ਼ੇ ਨਾਮ ਦੀ ਜਿਹੜੀ ਕੁਰੀਤੀ ਹੈ, ਇਹ ਵੀ ਬਹੁਤ ਜਲਦੀ ਖਤਮ ਹੋ ਸਕੇ।